ਵਰਗੇ।
ਚੱਕ ਲਏ ਜੀ, ਦੋ ਸ਼ਹੀਦ ਹੋ ਗਏ ਜੀ। ਹਜੇ ਸਾਨੂੰ ਗਿਣਤੀ ਪੱਕੀ ਨਹੀਂ ਪਤਾ ਕਿਉਂਕਿ ਅਸੀਂ ਮੂਹਰੇ ਸੀਗੇ ਸਾਨੂੰ।
ਅੱਛਾ, ਦੋ ਸ਼ਹੀਦ ਹੋ ਗਏ?
ਹਾਂ ਜੀ।
ਅੱਛਾ, ਤੇ ਆਪਣੇ ਮੁੰਡੇ ਚੱਕ ਕੇ ਵੀ ਲੈ ਗਏ ਉਹ?
ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਜੋ ਪਿਛਲੇ ਦਿਨ ਹੀ ਖਨੌਰੀ ਬਾਰਡਰ ਤੇ ਸੁਭਕਰਨ ਸਿੰਘ ਦੀ ਸ਼ਹੀਦੀ ਹੋਈ ਹੈ, ਉਸ ਦੇ ਬਾਬਤ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਬੜੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਇਹ ਨੌਜਵਾਨ ਕਿਸਾਨ ਸੁਭਕਰਨ ਸਿੰਘ ਦੇ ਸਿਰ ਵਿੱਚ ਸਿੱਧੀ ਗੋਲੀ ਇਸ ਹਰਿਆਣਾ ਪੁਲਿਸ ਦੇ ਜਵਾਨ ਵੱਲੋਂ ਮਾਰੀ ਗਈ ਹੈ। ਪਰ ਹਜੇ ਤੱਕ ਅਧਿਕਾਰਤ ਪੁਸ਼ਟੀ ਨਹੀਂ ਹੋਈ। ਪੂਰੀ ਨਿਰਪੱਖ ਜਾਂਚ ਪੜਤਾਲ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਪਰ ਸੋਸ਼ਲ ਮੀਡੀਆ ਮੁਤਾਬਕ ਇਹ ਵੀਡੀਓ ਵਿੱਚ ਜੋ ਹਰਿਆਣਾ ਪੁਲਿਸ ਦਾ ਜਵਾਨ ਗੋਲੀ ਮਾਰਦਾ ਦਿਸ ਰਿਹਾ ਹੈ, ਇਹੀ ਦੱਸਿਆ ਜਾ ਰਿਹਾ ਹੈ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ? ਆਪਣਾ ਪੱਖ ਕਮੈਂਟ ਵਿੱਚ ਜ਼ਰੂਰ ਰੱਖਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਬਟਨ ਪ੍ਰੈਸ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਰੱਬ ਰਾਖਾ।